ਪੱਗ ਬੰਨ੍ਹ ਕੇ ਮਤਲਬ ਮੈਂ ਪਹਿਲਾ ਆਫੀਸਰ ਹਾਂ ਇੱਥੇ ਪੱਗ ਵਾਲਾ ਨਾਇਗਰਾ ਫਾਲਸ ਦੇ ਵਿੱਚ। ਜ਼ਿੰਮੇਵਾਰੀਆਂ ਪੈਟਰੋਲਿੰਗ ਦੀ ਹੁੰਦੀ ਆ, ਕਾਲਸ ਤੇ ਜਾਈਦਾ ਅਸੀਂ, ਜਿਹੜੀ ਵੀ ਕਾਲਸ ਆਉਂਦੀਆਂ ਟ੍ਰੈਫਿਕ ਕੰਟਰੋਲ ਕਰੀਦਾ। ਬਾਰਾਂ ਆਵਰਸ ਦੀ ਸ਼ਿਫਟ ਹੁੰਦੀ ਆ, ਚਾਰ ਚਾਰ ਦਿਨ ਡਿਊਟੀ ਹੁੰਦੀ ਆ, ਚਾਰ ਦਿਨ ਛੁੱਟੀ। ਨਹੀਂ, ਬਹੁਤ ਮਾਣ ਮਹਿਸੂਸ ਹੁੰਦਾ ਜਦੋਂ ਵੀ ਡਿਊਟੀ ਤੇ ਆਈਦਾ, ਦਸਤਾਰ ਬੰਨੀ ਦੀ ਆ, ਉੱਪਰ ਬੈਜ ਲਾਈਦਾ, ਕਾਫੀ ਮਾਣ ਮਹਿਸੂਸ ਹੁੰਦਾ।
ਮੈਂ ਇਸ ਟਾਈਮ ਟੋਰਾਂਟੋ ਨਿਆਗਰਾ ਫਾਲ ਖੜਾ ਹਾਂ, ਜਿੱਥੇ ਕਿ ਆਪਣੀ ਸਰਦਾਰ ਪੁਲਿਸ ਮਹਿਕਮੇ ਚ ਨੂੰ। ਸੋ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਇਸ ਅਹ, ਜਿਹੜੇ ਨਿਆਗਰਾ ਫਾਲ ਦੇ ਥੋੜਾ ਜਿਹਾ ਇਤਿਹਾਸ ਜਾਣਨ ਦੀ ਜਾਂ ਕੁਛ ਕੁ ਜਾਣਕਾਰੀ ਲਈ ਆਪਾਂ ਦੋ ਚਾਰ ਸਵਾਲ ਪੁੱਛਦੇ। ਭਾਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸਿਓ ਜੀ।
ਸਤਿ ਸ਼੍ਰੀ ਅਕਾਲ ਜੀ, ਮਨਿੰਦਰ ਸਿੰਘ।
ਅੱਛਾ ਭਾਜੀ, ਇੱਥੇ ਜੇ ਆਪਾਂ ਈਅਰਲੀ ਗੱਲ ਕਰ ਲਈਏ ਵੀ ਸਾਲਾਨਾ ਕਿੰਨੇ ਕੁ ਲੋਕ ਇੱਥੇ ਆਉਂਦੇ ਨੇ?
ਆਲਮੋਸਟ ਇੱਕ ਪੁਆਇੰਟ ਪੰਜ ਮਿਲੀਅਨ, ਮਤਲਬ ਪੰਦਰਾਂ ਕੁ ਲੱਖ ਲੋਕ ਆਉਂਦੇ ਆ ਐਨੂਅਲੀ ਇੱਥੇ।
ਅੱਛਾ, ਐਨੂਅਲੀ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਇਸ ਨਿਆਗਰਾ ਫਾਲ ਦੀ ਜੇ ਥੋੜੀ ਜਿਹੀ ਮੈਨੂੰ ਜਾਣਕਾਰੀ ਦਿਓ ਵੀ ਇਹਦੀ ਖਾਸੀਅਤ ਕੀ ਆ?
ਖਾਸੀਅਤ ਇਹ ਅ, ਝਰਨੇ ਦੇ ਕਰਕੇ ਮਸ਼ਹੂਰ ਆ ਨਾਇਗਰਾ ਫਾਲ, ਉਹਦੇ ਨਾਮ ਤੇ ਹੀ ਇਸ ਸ਼ਹਿਰ ਦਾ ਨਾਮ ਪਿਆ ਨਾਇਗਰਾ ਫਾਲਸ। ਇਹ ਬਿਲਕੁਲ ਮਤਲਬ ਅਮਰੀਕਾ ਦੇ ਬਾਰਡਰ ਤੇ ਆ ਇਹ ਸਿਟੀ, ਟੋਰਾਂਟੋ ਤੋਂ ਪੈ ਜਾਂਦੀ ਆ ਸੌ ਇੱਕ ਸੌ ਦਸ ਕਿਲੋਮੀਟਰ ਦੇ ਆਸ-ਪਾਸ, ਤੇ ਝਰਨੇ ਦੇ ਕਾਫੀ ਕਰਕੇ ਕਾਫੀ ਮਸ਼ਹੂਰ ਆ, ਉਹਦੇ ਕਰਕੇ ਕਾਫੀ ਲੋਕ ਆਉਂਦੇ ਇੱਥੇ।
ਅੱਛਾ ਜੀ। ਜੀ ਜੀ।
ਤੇ ਸਮਰ ਟਾਈਮ ਇੱਥੇ ਫਾਇਰਵਰਕਸ ਵੀ ਹੁੰਦੇ ਆ ਦਸ ਵਜੇ, ਉਹਦੇ ਕਰਕੇ ਵੀ ਕਾਫੀ ਲੋਕ ਆਉਂਦੇ ਆ ਇੱਥੇ ਦੇਖਣ ਨੂੰ।
ਜੀ। ਤੇ ਤੁਸੀਂ ਇੱਥੇ ਕਦੋਂ ਦੀ ਡਿਊਟੀ ਨਿਭਾ ਰਹੇ ਹੋ?
ਡਿਊਟੀ ਮੈਂ ਪਿਛਲੇ ਸਾਲ ਤੋਂ ਹੀ।
ਅੱਛਾ ਜੀ।
ਹਾਂਜੀ।
ਤੇ ਤੁਹਾਨੂੰ ਆਪ ਨੂੰ ਕਿਵੇਂ ਜਿਹਾ ਮਹਿਸੂਸ ਹੁੰਦਾ?
ਮਾਣ ਮਹਿਸੂਸ ਹੁੰਦਾ ਜੀ ਬਹੁਤ, ਪੱਗ ਬੰਨ੍ਹ ਕੇ ਮਤਲਬ ਮੈਂ ਪਹਿਲਾ ਆਫੀਸਰ ਹਾਂ ਇੱਥੇ ਪੱਗ ਵਾਲਾ ਨਾਇਗਰਾ ਫਾਲਸ ਦੇ ਵਿੱਚ, ਤੇ ਕਾਫੀ ਪ੍ਰਾਊਡ ਹੁੰਦਾ ਇਸ ਗੱਲ ਤੋਂ।
ਜੀ ਜੀ। ਅੱਛਾ ਜੀ। ਜੀ ਜੀ।
ਹਾਂਜੀ।
ਥੋੜਾ ਜਿਹਾ ਆਪਣੇ ਜੇ ਪਿਛੋਕੜ ਬਾਰੇ ਦੱਸੋ।
ਪਿਛੋਕੜ ਜੀ ਮੇਰਾ ਮ- ਮੇਰੀ ਜੰਮਪਲ ਹੋਈ ਸੀ ਪਟਿਆਲੇ ਜ਼ਿਲ੍ਹੇ ਦੇ ਵਿੱਚ, ਛੋਟਾ ਜਿਹਾ ਪਿੰਡ ਆ ਉੱਧਰ ਪਾਤੜਾਂ ਸਾਈਡ, ਹਰਿਆਣਾ ਦੇ ਬਿਲਕੁਲ ਬਾਰਡਰ ਤੇ ਪੈ ਜਾਂਦਾ।
ਜੀ। ਜੀ।
ਤੇ ਮੈਨੂੰ ਹੋ ਗਿਆ ਆਲਮੋਸਟ ਸਾਢੇ ਸਾਢੇ ਅੱਠ ਸਾਲ ਹੋ ਗਏ ਇੱਥੇ ਨਾਇਗਰਾ ਫਾਲਸ ਰਹਿੰਦੇ ਨੂੰ।
ਅੱਛਾ ਜੀ।
ਹਾਂਜੀ।
ਆਪਣੇ ਤੁਹਾਡੇ ਨਾਲ ਹੋਰ ਵੀ ਆਫੀਸਰ ਹੁੰਦੇ ਨੇ ਇੱਥੇ ਤਾਇਨਾਤ, ਜਿਹੜੇ ਤੁਹਾਡੇ ਨਾਲ ਅਹ, ਇੱਥੇ ਡਿਊਟੀ ਹੁੰਦੀ ਜਿਹਨਾਂ ਦੀ?
ਮਤਲਬ ਪੈਟਰੋਲਿੰਗ ਤੇ ਤਾਂ ਕਾਫੀ ਹੁੰਦੇ ਆ, ਬਟ ਅੱਜ ਤਾਂ ਇਹ ਸਾਡੀ ਡਿਊਟੀ ਆ ਸਿਰਫ ਰੋਡ ਕਲੋਜ਼ ਕਰਨ ਦੀ।
ਜੀ ਜੀ।
ਹਾਂਜੀ, ਨਾਰਮਲੀ ਅਸੀਂ ਇੱਥੇ ਨਹੀਂ ਹੁੰਦੇ, ਨਾਰਮਲੀ ਪੈਟਰੋਲਿੰਗ ਕਰਦੇ ਆ, ਅੱਜ ਰੋਡ ਬੰਦ ਕੀਤਾ ਹੋਇਆ।
ਜੀ ਜੀ। ਤੁਹਾਡੀਆਂ ਇੱਥੇ ਕਿਹੜੀ ਕਿਹੜੀਆਂ ਜ਼ਿੰਮੇਵਾਰੀਆਂ ਹੁੰਦੀਆਂ?
ਜ਼ਿੰਮੇਵਾਰੀਆਂ ਪੈਟਰੋਲਿੰਗ ਦੀ ਹੁੰਦੀ ਆ, ਕਾਲਸ ਤੇ ਜਾਈਦਾ ਅਸੀਂ, ਜਿਹੜੀ ਵੀ ਕਾਲਸ ਆਉਂਦੀਆਂ ਟ੍ਰੈਫਿਕ ਕੰਟਰੋਲ ਕਰੀਦਾ।
ਜੀ ਜੀ।
ਹਾਂਜੀ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਆਵਰਸ, ਲਾਈਕ ਬਾਰਾਂ ਆਵਰਸ ਔਰ?
ਬਾਰਾਂ ਆਵਰਸ ਦੀ ਸ਼ਿਫਟ ਹੁੰਦੀ ਆ, ਚਾਰ ਚਾਰ ਦਿਨ ਡਿਊਟੀ ਹੁੰਦੀ ਆ, ਚਾਰ ਦਿਨ ਛੁੱਟੀ।
ਜੀ ਜੀ।
ਹਾਂਜੀ।
ਤੇ ਕਿੰਨਾ ਕੁ ਮਾਣ ਮਹਿਸੂਸ ਕਰਦੇ, ਕਿਉਂਕਿ ਤੁਸੀਂ ਅਮ, ਪੱਗ ਦੇ ਵਿੱਚੋਂ ਸਿੱਖੀ ਨੂੰ ਵੀ ਪ੍ਰਮੋਟ ਕਰਦੇ ਹੋ, ਨਾਲ ਦੀ ਨਾਲ ਆਪਣੀ ਜੌਬ ਵੀ ਨਿਭਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਨਹੀਂ, ਬਹੁਤ ਮਾਣ ਮਹਿਸੂਸ ਹੁੰਦਾ ਜ- ਜਦੋਂ ਵੀ ਡਿਊਟੀ ਤੇ ਆਈਦਾ, ਦਸਤਾਰ ਬੰਨੀ ਦੀ ਆ, ਉੱਪਰ ਬੈਜ ਲਾਈਦਾ, ਕਾਫੀ ਮਾਣ ਮਹਿਸੂਸ ਹੁੰਦਾ। ਜਦ ਵੀ ਮਤਲਬ ਤਿਆਰ ਹੋ ਕੇ ਡਿਊਟੀ ਤੇ ਆਈਦਾ ਤੇ ਲੋਕਾਂ ਨਾਲ ਵੀ ਗੱਲਬਾਤ ਕਰੀਦੀ ਆ, ਕਾਫੀ ਰਿਸਪੈਕਟ ਨਾਲ ਲੋਕ ਵੀ ਗੱਲਬਾਤ ਕਰਦੇ ਆ, ਤੇ ਵਧੀਆ ਲੱਗਦਾ ਕਾਫੀ।
ਜੀ ਜੀ। ਕੀ ਬਾਤ ਹੈ। ਅਖੀਰ ਦੇ ਵਿੱਚ ਕੋਈ ਮੈਸੇਜ ਜਿਹੜੇ ਤੁਹਾਨੂੰ ਦੇਖ ਤੇ ਸੁਣ ਰਹੇ ਆ?
ਹਾਂਜੀ, ਬਸ ਇਹੀ ਕਹਿਣਾ ਚਾਹੂੰਗਾ, ਖੁਸ਼ ਰਹੋ ਬਸ, ਤਰੱਕੀਆਂ ਮਾਣੋ ਸਾਰੇ ਜਣੇ।
ਜੀ।
ਮੈਂ ਤਾਂ
ਨਿਆਗਰਾ ਫਾਲ ਬਾਰੇ ਲਾਸਟ ਦੋ ਦੋ ਕੁ ਸ਼ਬਦ।
ਨਾਇਗਰਾ ਫਾਲਸ ਕਾਫੀ ਸੋਹਣਾ ਸ਼ਹਿਰ ਆ, ਜੇ ਆਉਣਾ ਚਾਹੁੰਦੇ ਹੋ ਸਮਰ ਟਾਈਮ ਆਓ, ਕਾਫੀ ਸੋਹਣਾ। ਵਿੰਟਰ ਟਾਈਮ ਆਉਣਾ ਉਦੋਂ ਵੀ ਬਹੁਤ ਵਧੀਆ, ਉਦੋਂ ਫਾਇਰਵਰਕਸ ਨਹੀਂ ਹੁੰਦੇ, ਪਰ ਉਦੋਂ ਕ੍ਰਿਸਮਸ ਦੀਆਂ ਲਾਈਟਸ ਹੁੰਦੀਆਂ ਫਾਲਸ ਦੇ ਨੇੜੇ, ਤੇ ਉਦੋਂ ਵੀ ਕਾਫੀ ਸੋਹਣਾ ਲੱਗਦਾ।
ਜੀ। ਜੀ ਜੀ।
ਹਾਂਜੀ,
thank you so much ਇੰਨਾ ਟਾਈਮ ਦੇਣ ਦੇ ਲਈ। Thank you so much again, really appreciate.
no problem, thank you.